ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਇਸ ਤਰ੍ਹਾਂ ਦੀ ਜਗ੍ਹਾ 'ਤੇ ਚਲੇ ਗਏ ਜਿੱਥੇ ਕੋਈ ਅੰਨ ਨਹੀਂ ਖਾਂਦਾ ਸੀਗਾ। ਭੇਡ ਨੂੰ ਮਾਰ ਕੇ ਅਤੇ ਉਹਨੂੰ ਪਕਾ ਕੇ ਅਤੇ ਉਸੇ ਨੂੰ ਹੀ ਖਾਧਾ ਜਾਂਦਾ ਸੀਗਾ। ਉਹ ਭੇਡ ਨੂੰ ਮਾਰ ਕੇ ਉਹਨਾਂ ਦਾ ਮਾਸ ਜਿਹੜਾ ਸੀਗਾ, ਉਹਨੂੰ ਸੂਰਜ ਦੀ ਰੋਸ਼ਨੀ 'ਚ ਪਕਾ ਲੈਂਦੇ ਸੀਗੇ ਅਤੇ ਉਹਨੂੰ ਆਪ ਵੀ ਖਾਂਦੇ ਸੀਗੇ, ਅਤੇ ਜਿਹੜਾ ਉਹਨਾਂ ਦੇ ਘਰ ਕੋਈ ਪ੍ਰਾਹੁਣਾ ਆ ਜਾਂਦਾ ਸੀਗਾ ਜਾਂ ਕੋਈ ਸਾਧੂ ਸੰਤ ਆਉਂਦਾ ਸੀਗਾ, ਉਹਨੂੰ ਵੀ ਉਹ ਉਹੀ ਖਿਲਾ ਦਿੰਦੇ ਸੀਗੇ। ਅਤੇ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਦੇ ਦੇਸ਼ ਵਿੱਚ ਪਹੁੰਚ ਗਏ, ਉਹਨਾਂ ਦੇ ਨਗਰ ਵਿੱਚ ਪਹੁੰਚ ਗਏ। ਗੁਰੂ ਨਾਨਕ ਦੇਵ ਜੀ ਉੱਥੇ ਗਏ, ਜਾ ਕੇ ਸਮਾਧੀ 'ਚ ਲੀਨ ਹੋ ਗਏ ਅਤੇ ਉੱਥੋਂ ਦਾ ਇੱਕ ਬੰਦਾ ਆਇਆ ਅਤੇ ਉਹ ਗੁਰੂ ਜੀ ਨੂੰ ਪੁੱਛਣ ਲੱਗਾ। ਗੁਰੂ ਜੀ ਦਾ ਉਹਨੇ ਬਹੁਤ ਹੀ ਆਦਰ ਸਤਿਕਾਰ ਕੀਤਾ ਅਤੇ ਉਹਨਾਂ ਨੂੰ ਮੱਥਾ ਟੇਕ ਕੇ ਅਤੇ ਬੈਠ ਗਿਆ ਉਹਨਾਂ ਦੇ ਕੋਲ ਅਤੇ ਕਹਿਣ ਲੱਗਾ, ਗੁਰੂ ਜੀ, ਕਹਿਣ ਲੱਗਿਆ, ਮਹਾਰਾਜ ਜੀ, ਮੈਂ ਆਪ ਜੀ ਨੂੰ ਭੋਜਨ ਛਕਾਉਣਾ ਚਾਹੁੰਦਾ ਹਾਂ। ਮੈਂ ਇੱਕ ਭੇਡ ਨੂੰ ਮਾਰ ਦਿੰਦਾ ਹਾਂ ਅਤੇ ਆਪ ਜੀ ਕਿਰਪਾ ਕਰਕੇ ਉਸ ਭੇਡ ਦੇ ਮਾਸ ਦਾ ਸੇਵਨ ਕਰੋ। ਜੇ ਆਪ ਜੀ ਇਹ ਭੋਜਨ ਨਹੀਂ ਛਕੋਗੇ ਤਾਂ ਸਾਡਾ ਜਿਹੜਾ ਸੁਆਮੀ ਹੈਗਾ ਆ, ਸਾਡਾ ਗੁਰੂ ਜਿਹੜਾ ਹੈਗਾ ਆ, ਉਹ ਬਹੁਤ ਹੀ ਨਾਰਾਜ਼ ਹੋ ਜਾਏਗਾ ਸਾਡੇ ਨਾਲ ਅਤੇ ਉਹ ਮੈਨੂੰ ਕਹੇਗਾ ਕਿ ਤੂੰ ਘਰ ਆਏ ਮਹਿਮਾਨ ਨੂੰ, ਸਾਡੇ ਨਗਰ 'ਚ ਜਿਹੜਾ ਮਹਿਮਾਨ ਆਇਆ ਆ, ਉਹਨੂੰ ਤੂੰ ਭੁੱਖਾ ਹੀ ਰੱਖਿਆ ਹੋਇਆ ਆ। ਤਦ ਗੁਰੂ ਜੀ ਨੇ ਉਸ ਬੰਦੇ ਨੂੰ ਕਿਹਾ ਕਿ ਆਪ ਜੀ ਦੀ ਜਿੱਦਾਂ ਦੀ ਮਰਿਆਦਾ ਹੈ, ਆਪ ਜੀ ਉਸੇ ਤਰ੍ਹਾਂ ਹੀ ਕਰੋ। ਤਦ ਉਹਨੇ ਇੱਕ ਭੇਡ ਨੂੰ ਮਾਰਿਆ ਅਤੇ ਉਹਨੂੰ ਇੱਕ ਪੱਥਰ ਦੇ ਉੱਤੇ ਰੱਖ ਕੇ ਅਤੇ ਸੂਰਜ ਦੇ ਅੱਗੇ ਬੈਠ ਗਿਆ ਹੱਥ ਜੋੜ ਕੇ, ਅਤੇ ਉਹ ਥੋੜ੍ਹੀ ਦੇਰ ਬਾਅਦ ਹੀ ਮਾਸ ਜਿਹੜਾ ਸੀ ਪੱਕ ਗਿਆ ਅਤੇ ਉਹ ਗੁਰੂ ਜੀ ਕੋਲ ਆਇਆ ਅਤੇ ਆ ਕੇ ਕਹਿਣ ਲੱਗਾ, ਗੁਰੂ ਜੀ ਆ ਜਾਓ, ਭੋਜਨ ਤਿਆਰ ਹੈ। ਗੁਰੂ ਜੀ ਉਸ ਬੰਦੇ ਨੂੰ ਕਹਿਣ ਲੱਗੇ ਕਿ ਇਹਦੀ ਖੱਲ ਨੂੰ ਔਰ ਇਹਦੀਆਂ ਹੱਡੀਆਂ ਨੂੰ ਸਾਰੀਆਂ ਨੂੰ ਹੀ ਇਕੱਠਾ ਕਰ ਦਿਓ। ਉਸ ਬੰਦੇ ਨੇ ਉਸ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਗੁਰੂ ਜੀ ਨੇ ਉਹਨੂੰ ਕਿਹਾ ਸੀਗਾ। ਗੁਰੂ ਜੀ ਨੇ ਕਿਹਾ, ਭੇਡ ਉੱਠੋ ਅਤੇ ਉੱਠ ਕੇ ਘਾਹ ਖਾਣਾ ਸ਼ੁਰੂ ਕਰੋ। ਉਹ ਬੰਦਾ ਬਹੁਤ ਹੀ ਹੈਰਾਨ ਹੋ ਗਿਆ। ਤਦ ਗੁਰੂ ਜੀ ਨੇ ਉਹਨੂੰ ਕਿਹਾ ਕਿ ਤੁਸੀਂ ਆਪਣੇ ਨਗਰ 'ਚ ਜਾਓ ਅਤੇ ਜਾ ਕੇ ਕਿਸੇ ਵੀ ਜਿਹੜਾ ਤੁਹਾਡਾ ਮੁਖੀਆ ਹੈਗਾ ਆ, ਉਹਨੂੰ ਬੁਲਾ ਕੇ ਲੈ ਆਵੋ ਅਤੇ ਜਾ ਕੇ ਕਹਿਣਾ ਕਿ ਆਪ ਜੀ ਨੂੰ ਕੋਈ ਸੰਤ ਬੁਲਾ ਰਹੇ ਹੈਗੇ ਆ। ਉਹ ਬੰਦਾ ਨਗਰ ਵਿੱਚ ਚਲਾ ਗਿਆ ਅਤੇ ਜਾ ਕੇ ਉੱਥੋਂ ਦਾ ਇੱਕ ਸਭ ਤੋਂ ਅਮੀਰ ਬੰਦਾ ਸੀਗਾ, ਉਹਨੂੰ ਕਹਿਣ ਲੱਗਾ ਕਿ ਨਗਰ ਵਿੱਚ ਇੱਕ ਬਹੁਤ ਹੀ ਸੰਤ ਮਹਾਤਮਾ ਆਏ ਹੋਏ ਆ, ਕਿ ਉਸ ਸੰਤ ਨੇ ਇੱਕ ਭੇਡ ਨੂੰ ਜਿੰਦਾ ਕਰ ਦਿੱਤਾ ਹੈ। ਉਹ ਧਨੀ ਵਿਅਕਤੀ ਬਹੁਤ ਹੀ ਹੈਰਾਨ ਹੋਇਆ ਅਤੇ ਕਹਿਣ ਲੱਗਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਮਰੀ ਹੋਈ ਭੇਡ ਜਿੰਦਾ ਹੋ ਜਾਵੇ? ਤਦ ਉਹ ਵਿਅਕਤੀ ਕਹਿਣ ਲੱਗਾ ਕਿ ਇਹ ਮੈਂ ਸਭ ਅੱਖਾਂ ਨਾਲ ਦੇਖਿਆ ਹੈ, ਆਪ ਜੀ ਮੇਰੇ ਨਾਲ ਚੱਲੋ ਅਤੇ ਆਪ ਜੀ ਜਾ ਕੇ ਉਹਨਾਂ ਨਾਲ ਗੱਲਬਾਤ ਕਰੋ, ਉਹ ਆਪ ਜੀ ਨੂੰ ਬੁਲਾ ਰਹੇ ਹੈਗੇ ਆ।
ਵਿਅਕਤੀ ਕਹਿਣ ਲੱਗਾ ਕਿ ਉਹ ਸੰਤ ਜੀ ਕਹਿੰਦੇ ਹੈ, ਤੁਹਾਨੂੰ ਅੱਗ ਤੇ ਅੰਨ ਦੋਨੋਂ ਹੀ ਦੇ ਕੇ ਜਾਵਾਂਗੇ। ਉਹ ਅਮੀਰ ਬੰਦਾ ਉਸ ਵਿਅਕਤੀ ਦੀਆਂ ਗੱਲਾਂ ਸੁਣ ਕੇ ਤੇ ਉਹਦੇ ਨਾਲ ਆ ਗਿਆ। ਤਦ ਗੁਰੂ ਜੀ ਨੇ ਕਿਹਾ ਕਿ ਕਿਸੇ ਵੀ ਸਾਧੂ ਸੰਤ ਕੋਲ ਖਾਲੀ ਹੱਥ ਨਹੀਂ ਆਉਂਦੇ ਹੈਗੇ, ਤੇ ਆਪ ਜੀ ਤੁਰੰਤ ਜਾਓ ਤੇ ਥੋੜ੍ਹਾ ਜਿਹਾ ਇੱਕ ਮੁੱਠੀ ਅਨਾਜ ਲੈ ਕੇ ਆਵੋ। ਤਦ ਉਹ ਧਨਵਾਨ ਵਿਅਕਤੀ ਗੁਰੂ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਇੱਥੇ ਅੱਗ ਦੀ ਵਰਤੋਂ ਨਹੀਂ ਹੁੰਦੀ ਹੈਗੀ। ਅਸੀਂ ਭੇਡ ਨੂੰ ਖਾਂਦੇ ਹਾਂ, ਉਹਨੂੰ ਸੂਰਜ ਦੀ ਰੋਸ਼ਨੀ 'ਚ ਪਕਾ ਲੈਂਦੇ ਹਾਂ ਤੇ ਉਹੀ ਅਸੀਂ ਖਾ ਲੈਂਦੇ ਹਾਂ। ਇੱਥੇ ਨਾ ਅੰਨ ਹੈ ਸਾਡੇ ਕੋਲ ਤੇ ਨਾ ਹੀ ਸਾਡੇ ਕੋਲ ਅੱਗ ਹੈਗੀ ਆ। ਕਹਿਣ ਲੱਗਾ, ਜੇ ਆਪ ਜੀ ਮੈਨੂੰ ਕਹਿ ਰਹੇ ਹੋ ਤਾਂ ਮੈਂ ਇਹ ਜਾ ਕੇ ਰਾਜਾ ਜੀ ਨੂੰ ਕਹਿ ਦਿੰਦਾ ਹਾਂ। ਰਾਜਾ ਵੀ ਇਹ ਸਭ ਸੁਣ ਕੇ ਹੈਰਾਨ ਹੋ ਗਿਆ ਤੇ ਉਹ ਵੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਉੱਥੇ ਗੁਰੂ ਜੀ ਕੋਲ ਆ ਗਿਆ। ਤਦ ਗੁਰੂ ਜੀ ਨੇ ਰਾਜੇ ਨੂੰ ਕਿਹਾ, ਹੇ ਰਾਜਨ, ਜੇ ਆਪ ਜੀ ਗੁਰੂ ਜੀ ਦੀ ਭਗਤੀ ਸੱਚੇ ਦਿਲ ਨਾਲ ਕਰੋਗੇ ਤੇ ਉਹ ਪਰਮਾਤਮਾ ਆਪ ਜੀ ਨੂੰ ਤੇ ਆਪ ਜੀ ਦੀ ਪ੍ਰਜਾ ਨੂੰ ਬਹੁਤ ਕੁਛ ਦੇਗਾ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਆਪ ਕਿਤੋਂ ਵੀ ਥੋੜ੍ਹੇ ਜਿਹੇ ਅਨਾਜ ਦਾ ਪ੍ਰਬੰਧ ਕਰੋ। ਰਾਜੇ ਨੇ ਗੁਰੂ ਜੀ ਦੀ ਆਗਿਆ ਦਾ ਪਾਲਣ ਕੀਤਾ ਤੇ ਥੋੜ੍ਹੇ ਜਿਹੇ ਅਨਾਜ ਦਾ ਕਿਤੋਂ ਵੀ ਪ੍ਰਬੰਧ ਕਰ ਲਿਆ। ਤਦ ਗੁਰੂ ਜੀ ਨੇ ਕਿਹਾ ਕਿ ਹੇ ਰਾਜਨ, ਇਹ ਜਿਹੜਾ ਅਨਾਜ ਹੈਗਾ ਆ, ਇਹਨੂੰ ਬੀਜ ਦੇਵੋ। ਕੁਛ ਟਾਈਮ ਬਾਅਦ ਉੱਥੇ ਬਹੁਤ ਹੀ ਹਰੀ ਭਰੀ ਖੇਤੀ ਹੋ ਗਈ। ਸਾਰੇ ਨਗਰ ਦੇ ਵਿੱਚ ਅਨਾਜ ਹੀ ਅਨਾਜ ਹੋ ਗਿਆ। ਤਦ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਮੇਂ ਸਿਰ ਆਪ ਜੀ ਅਨਾਜ ਬੋਇਆ ਕਰੋ ਤੇ ਪਰਮਾਤਮਾ ਦਾ ਨਾਮ ਲਿਆ ਕਰੋ, ਵਾਹਿਗੁਰੂ ਜੀ ਆਪ ਜੀ ਦਾ ਭਲਾ ਕਰਨਗੇ। ਉਹ ਸਾਰੇ ਹੀ ਨਗਰ ਵਾਸੀ ਗੁਰੂ ਜੀ ਦੇ ਸ਼ਿਸ਼ਯ ਬਣ ਗਏ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਪ ਗਰੀਬਾਂ ਦੀ ਸੇਵਾ ਕਰੋ, ਉਸ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ ਤੇ ਜਿਹੜੇ ਵੀ ਘਰ 'ਚ ਪ੍ਰਾਹੁਣੇ ਆਉਂਦੇ ਆ, ਨਗਰ 'ਚ ਪ੍ਰਾਹੁਣੇ ਆਉਂਦੇ ਆ, ਉਹਨਾਂ ਦਾ ਆਦਰ ਸਤਿਕਾਰ ਕਰਿਆ ਕਰੋ। ਇਹ ਸਭ ਕਰਨ ਨਾਲ ਸਾਰਿਆਂ ਦਾ ਹੀ ਕਲਿਆਣ ਹੋ ਜਾਏਗਾ। ਗੁਰੂ ਜੀ ਨੇ ਉਸ ਭੇਡ ਨੂੰ ਜਿੱਥੇ ਜੀਵਨ ਦਾਨ ਦਿੱਤਾ, ਉੱਥੇ ਹੀ ਸਾਰੇ ਪਿੰਡ ਵਾਸੀਆਂ ਦਾ ਖਾਣਾ ਪੀਣਾ ਵੀ ਬਦਲ ਦਿੱਤਾ। ਪਿੰਡ ਵਾਸੀਆਂ ਨੂੰ ਉਪਦੇਸ਼ ਦੇ ਕੇ ਤੇ ਉਹ ਆਪਣੀ ਯਾਤਰਾ ਤੇ ਚਲੇ ਗਏ। ਗੁਰੂ ਨਾਨਕ ਦੇਵ ਜੀ ਜਿੱਥੇ ਵੀ ਜਾਂਦੇ, ਸਾਰਿਆਂ ਨੂੰ ਗੁਰੂ ਦਾ ਉਪਦੇਸ਼ ਦਿੰਦੇ, ਭਲਾਈ ਕਰਦੇ ਤੇ ਨਾਮ ਸਿਮਰਨ ਨਾਲ ਜੋੜਦੇ।